ਇੱਕ ਵਾਰ ਫਿਰ ਤੋਂ ਤੁਸੀਂ ਪਹੁੰਚੇ ਹੋ ਆਪਣੇ ਚੈਨਲ ਤੇ ਆਪਣੀ ਨਵੀਂ ਵੀਡੀਓ 'ਚ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਬਹੁਤ ਵਧੀਆ ਕੋਠੀ ਜੀ। ਕੋਠੀ ਸਿਰਫ ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਪਹਿਲਾਂ ਹੀ ਮੈਂ ਦੱਸਤਾ ਸੀਗਾ, ਸਕਰੀਨ ਤੇ ਲਿਖਤਾ ਸੀਗਾ, ਸੋਲਾਂ ਲੱਖ ਰੁਪਈਆ ਮੰਗੇਗੀ, ਬਾਕੀ ਐਡਜਸਟਮੈਂਟ ਹੋ ਜਾਵੇਗਾ। ਗੱਲ ਆਪਾਂ ਅੱਗੇ ਕਰਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕੋਠੀ ਜਾਂ ਮਕਾਨ ਹੈ, ਘਰ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਤੁਸੀਂ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਜਿਹੜੀ ਕੋਠੀ ਸਕਰੀਨ ਤੇ ਚੱਲ ਰਹੀ ਆ, ਸਭ ਤੋਂ ਪਹਿਲਾਂ ਤਾਂ ਇਹਦੀ ਜਗ੍ਹਾ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ ਜੀ। ਜਿਹੜੀ ਜਗ੍ਹਾ ਆਪਣੇ ਕੋਲੇ ਪਹੁੰਚੀ ਹੈ ਕੋਠੀ ਦੀ, ਉਹ ਹੈ ਚੌਂਤੀ ਬਾਈ ਵੀਹ। ਜਿਹੜਾ ਪਲਾਟ ਹੈ ਕੋਠੀ ਦਾ ਚੌਂਤੀ ਬਾਈ ਵੀਹ ਦਾ ਵਿੱਚ ਕੋਠੀ ਬਣੀ ਹੋਈ ਹੈ ਤੇ ਸਾਰਾ ਇਹਨਾਂ ਨੇ ਛੱਤਿਆ ਹੋਇਆ ਹੈ। ਤੇ ਵੀਡੀਓ ਸਕਰੀਨ ਤੇ ਚੱਲ ਰਹੀ ਹੈ, ਇਹਨਾਂ ਨੇ ਵੀਡੀਓ ਬਹੁਤ ਵਧੀਆ ਬਣਾ ਕੇ ਭੇਜੀ ਹੈ। ਤੇ ਜਿਹੜੀ ਆ ਕੋਠੀ ਆ ਬਹੁਤ ਵਧੀਆ ਬਣੀ ਹੋਈ ਹੈ। ਜੇ ਆਪਾਂ ਨੀਚੇ ਗੱਲ ਕਰੀਏ ਤਾਂ ਸਾਰਾ ਫਰਸ਼ ਤੁਸੀਂ ਦੇਖ ਲਓ ਬਹੁਤ ਵਧੀਆ ਮਿਲ ਜੂਗਾ। ਆਹ ਦੇਖੋ ਤੁਸੀਂ ਕਿਚਨ ਆ ਗਿਆ ਜੀ, ਜਿਹੜੀ ਰਸੋਈ ਬਣੀ ਹੋਈ ਆ ਬਹੁਤ ਵਧੀਆ ਟੌਪ ਦੀ ਇਹਨਾਂ ਨੇ ਵਧੀਆ ਬਣਾਈ ਹੋਈ ਹੈ ਤੇ ਸਾਰਾ ਕੰਮ ਲਗਭਗ ਕਰਵਾ ਰੱਖਿਆ। ਕੱਲੇ ਬਾਕਸ ਲੱਕੜ ਨਾਲ ਨਹੀਂ ਬਣੇ ਹੋਏ, ਬਾਕੀ ਸਾਰਾ ਕੰਮ ਟੋਟਲੀ ਹੋਇਆਗਾ। ਜਿਹੜੇ ਬੈੱਡਰੂਮ ਬਣੇ ਹੋਏ ਬਹੁਤ ਵਧੀਆ ਬਣੇ ਹੋਏ ਨੇ। ਆ ਤੁਸੀਂ ਬੈੱਡਰੂਮ ਦੇਖ ਲਓ, ਬਹੁਤ ਵਧੀਆ, ਪੂਰਾ ਖੁੱਲਾ ਡੁੱਲਾ ਤੇ ਪੂਰਾ ਵਧੀਆ ਤਿਆਰ ਕੀਤਾ ਹੋਇਆ ਆਪਾਂ ਨੂੰ ਮਿਲ ਜੂਗਾ। ਰੰਗ ਬਹੁਤ ਵਧੀਆ ਇਹਨਾਂ ਨੇ ਕਰਵਾਇਆ ਹੋਇਆ, ਬਾਕੀ ਜੋੜੀਆਂ ਜਿਹੜੀਆਂ ਲੱਗੀਆਂ ਹੋਈਆਂ ਵਧੀਆ ਲੱਗੀਆਂ ਹੋਈਆਂ ਨੇ। ਤੇ ਲੋਬੀ ਏਰੀਆ ਤੁਸੀਂ ਦੇਖੋ ਇਹਨਾਂ ਨੇ ਕਿੰਨਾ ਸਜਾ ਧਜਾ ਕੇ ਰੱਖਿਆ ਹੋਇਆ, ਪੂਰੀ ਸਜਾ ਕੇ ਰੱਖੀ ਹੋਈ ਆ। ਲੋਬੀ ਡੈਕੋਰੇਸ਼ਨ ਇਹਨਾਂ ਨੇ ਬਹੁਤ ਵਧੀਆ ਕੀਤੀ ਹੋਈ ਹੈ। ਇੱਕ ਪਾਸੇ ਨਿੱਕਾ ਜਿਹਾ ਡਾਈਨਿੰਗ ਟੇਬਲ ਰੱਖਿਆ ਹੋਇਆ ਜਿਹੜਾ ਕਾਫੀ ਵਧੀਆ ਲੱਗ ਰਿਹਾ ਸੀ। ਤੇ ਸਾਹਮਣੇ ਆਪਾਂ ਨੂੰ ਮਿਲ ਜੂਗਾ ਜੀ ਆਪਣੀ ਕੋਠੀ ਦਾ ਡਰਾਇੰਗ ਰੂਮ। ਡਰਾਇੰਗ ਰੂਮ ਵੀ ਬਹੁਤ ਵਧੀਆ ਬਣਿਆ ਹੋਇਆ। ਬਾਕੀ ਸਾਰਾ ਕੁਝ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਹਰ ਚੀਜ਼ ਬਹੁਤ ਵਧੀਆ ਬਣੀ ਹੋਈ ਹੈ। ਰੇਟ ਵੀ ਬਹੁਤ ਘੱਟ ਹੈ। ਤੁਹਾਨੂੰ ਮੈਂ ਕੱਲ੍ਹ ਹੀ ਕਹਿਤਾ ਸੀਗਾ ਵੀ ਜਿਹੜੀ ਆਪਾਂ ਕੱਲ੍ਹ ਨੂੰ ਵੀਡੀਓ ਲੈ ਕੇ ਆਵਾਂਗੇ ਤੁਹਾਨੂੰ ਬਹੁਤ ਵਧੀਆ ਲੱਗੂਗੀ, ਬਹੁਤ ਪਸੰਦ ਆਊਗੀ। ਤੇ ਰੇਟ ਵੀ ਤੁਹਾਨੂੰ ਕੱਲ੍ਹ ਹੀ ਮੈਂਸ਼ਨ ਕਰਤਾ ਸੀਗਾ ਕਿ ਆਪਾਂ ਸੋਲਾਂ ਲੱਖ ਦੀ ਤੁਹਾਡੇ ਵਾਸਤੇ ਕੋਠੀ ਲੈ ਕੇ ਪਹੁੰਚਾਂਗੇ ਜੀ। ਤੇ ਤੁਹਾਡੇ ਖਾਤਰ ਲੈ ਕੇ ਪਹੁੰਚੇ ਵੀ ਆ ਤੇ ਤੁਹਾਨੂੰ ਪ੍ਰੋਮਿਸ ਕੀਤਾ ਸੀਗਾ ਕੱਲ੍ਹ ਨੂੰ ਪੱਕੀ ਵਧੀਆ ਕੋਠੀ ਸੋਹਣੀ ਮਿਲੂਗੀ, ਤੇ ਆਪਣਾ ਪ੍ਰੋਮਿਸ ਹੈ ਜਿਹੜਾ ਆਪਾਂ ਪੂਰਾ ਕੀਤਾ ਗਾ। ਤੇ ਬਾਕੀ ਜਿਹੜਾ ਏਰੀਆ ਰਹਿ ਗਿਆ ਤੁਹਾਨੂੰ ਕਨਫਰਮ ਕਰਵਾ ਦੇਣਾ। ਤੁਸੀਂ ਕਮੈਂਟ ਕਾਫੀ ਕਰਦੇ ਹੁੰਦੇ ਹੋ, ਜਲੰਧਰ ਏਰੀਆ 'ਚੋਂ ਕਾਫੀ ਕਮੈਂਟ ਆ ਰਹੇ ਸੀਗੇ ਮਕਾਨ ਤੇ ਕੋਠੀ ਵਾਸਤੇ ਵਧੀਆ ਰੇਟ 'ਚ, ਤੇ ਲੈ ਕੇ ਆਪਾਂ ਤੁਹਾਡੇ ਖਾਤਰ ਪਹੁੰਚੇ ਆ ਜੀ। ਜਲੰਧਰ ਇਹਨਾਂ ਦਾ ਏਰੀਆ, ਬਡਾਲਾ ਚੌਂਕ ਤੋਂ ਚੀਮਾ ਚੌਂਕ ਰੋਡ ਤੇ ਆਹ ਕੋਠੀ ਬਣੀ ਹੋਈ ਆ।
ਖੁਰਾਲਾ ਕਿੰਗਾਰਾ ਕਲੋਨੀ ਹੈ ਜੀ ਇਹਨਾਂ ਦੀ ਤੇ ਜਲੰਧਰ ਦੇ ਵਿੱਚ ਹੈ। ਸੋਲਾਂ ਲੱਖ ਰੁਪਈਆ ਮੰਗ ਹੈ। ਸਾਈਜ਼ ਕੋਠੀ ਦਾ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਚੌਂਤੀ ਬਾਈ ਵੀਹ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ, ਕੋਠੀ ਦੀ ਵੀਡੀਓ ਸਕਰੀਨ ਤੇ ਹੈ, ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਸਾਰੇ ਜਣੇ ਆਪਦੇ ਕਮੈਂਟ ਜਰੂਰ ਕਰਿਆ ਕਰੋ, ਤੁਹਾਡੇ ਕਮੈਂਟਾਂ ਦੀ ਮੈਂ ਉਡੀਕ ਕਰਦਾ ਹੁੰਦਾ ਜੀ ਤੇ ਤੁਹਾਡੇ ਕਮੈਂਟ ਅੱਗੇ ਆਪਾਂ ਸਾਰੇ ਪੜਾਂਗੇ ਜਿੰਨੇ ਤੁਸੀਂ ਕੀਤੇ ਹੋਏ ਆ ਜੀ। ਬਾਕੀ ਪਹਿਲਾਂ ਕੋਠੀ ਦੇਖ ਲਓ, ਵਧੀਆ ਇਹਨਾਂ ਨੂੰ ਗਲੀ ਲੱਗਦੀ ਆ ਤੇ ਵੀਡੀਓ ਇਹਨਾਂ ਨੇ ਬਹੁਤ ਵਧੀਆ ਬਣਾ ਕੇ ਭੇਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੀ ਐਡ ਕਰਵਾਉਣੀ ਆ, ਤੁਹਾਡੇ ਕੋਲੇ ਕੋਠੀ ਹੈ, ਕਿਸੇ ਵੀ ਏਰੀਆ 'ਚ ਹੈ, ਪਲਾਟ ਹੈ, ਘਰ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਚਾਹੀ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਕੁਛ ਨਹੀਂ ਹੁੰਦਾ ਕਿਸੇ ਤਰ੍ਹਾਂ ਦਾ, ਆਪਣਾ ਜਮਾਂ ਫਰੀ ਦੇ ਵਿੱਚ ਸਾਰਾ ਕੰਮ ਹੈਗਾ। ਜੇ ਤੁਸੀਂ ਐਡ ਕਰਵਾਉਣੀ ਹੈ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਆਪਣੇ ਚੈਨਲ ਦਾ ਆਹ ਵੱਟਸਅੱਪ ਨੰਬਰ ਹੈ ਜੀ। ਤੁਸੀਂ ਭੇਜ ਕੇ ਇੱਕ ਵੀਡੀਓ ਤੇ ਉਹ ਕੁਛ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਕੀ ਕੁਛ ਭੇਜਣਾ, ਜਾਣਕਾਰੀ ਪੂਰੀ ਭੇਜ ਦਿਓ ਤੇ ਵੀਡੀਓ ਵਧੀਆ ਆਰਾਮ ਨਾਲ ਪੂਰੀ ਵਧੀਆ ਪਿਆਰ ਨਾਲ ਬਣਾ ਕੇ ਭੇਜੋ ਜੀ। ਬਸ ਵੀਡੀਓ ਦੇ ਸਿਰ ਤੇ ਸਾਰਾ ਕੁਛ ਹੁੰਦਾ ਹੈਗਾ। ਜਿੰਨੀ ਆਪਾਂ ਵਧੀਆ ਵੀਡੀਓ ਬਣਾਵਾਂਗੇ, ਜਿੰਨੇ ਵਧੀਆ ਤਰੀਕੇ ਨਾਲ ਬਣਾਵਾਂਗੇ, ਓਨਾ ਹੀ ਵਧੀਆ ਆਪਾਂ ਨੂੰ ਰਿਸਪੌਂਸ ਮਿਲ ਜਾਏ ਜੀ। ਬਾਕੀ ਵੀਡੀਓ ਦੀ ਸਕਰੀਨ ਤੇ ਚੱਲ ਰਹੀ ਹੈ ਜੀ ਗੱਲ ਪੂਰੀ, ਸਕਰੀਨ ਤੇ ਕੋਠੀ ਤੁਸੀਂ ਦੇਖ ਰਹੇ ਹੋ ਤੇ ਨੰਬਰ ਆ ਰਹਿ ਗਿਆ ਸੀ, ਉਹ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ। ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਅਠਾਨਵੇਂ ਸੱਤ ਸੌ ਚੌਂਹਠ ਛਿਆਲੀ ਚਾਰ ਸੌ ਪੰਦਰਾਂ। ਦੁਬਾਰਾ ਫਿਰ ਤੋਂ ਦੱਸ ਦਿੰਦਾ, ਅਠਾਨਵੇਂ ਸੱਤ ਸੌ ਚੌਂਹਠ ਛਿਆਲੀ ਚਾਰ ਸੌ ਪੰਦਰਾਂ ਮਾਲਕ ਦਾ ਆਹ ਨੰਬਰ ਹੈ। ਮਾਲਕ ਨਾਲ ਤੁਸੀਂ ਗੱਲ ਆਪੇ ਕਰ ਲਿਓ ਜੀ। ਠੀਕ ਹੈ ਜੀ, ਨੰਬਰ ਤੁਹਾਨੂੰ ਮਿਲ ਗਿਆ। ਬਾਕੀ ਪਹਿਲਾਂ ਵੀ ਨੰਬਰ ਆਪਾਂ ਦੇਤਾ ਸੀਗਾ ਤੇ ਕਨਫਰਮ ਤੁਸੀਂ ਕਰ ਲਿਆ ਹੋਊਗਾ ਤੇ ਨੋਟ ਕਰ ਲਿਆ ਹੋਊਗਾ। ਕਿਸੇ ਨੂੰ ਕੋਠੀ ਪਸੰਦ ਆਉਂਦੀ ਹੈ, ਜਾ ਕੇ ਦੇਖ ਸਕਦੇ ਹੋ, ਗੱਲਬਾਤ ਕਰਨੀ ਹੈ ਕਰੋ ਤੇ ਖਰੀਦ ਸਕਦੇ ਹੋ ਜੀ। ਬਾਕੀ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ ਜੀ, ਉਹਨੂੰ ਸਾਰੇ ਜਣੇ ਜ਼ਰੂਰ ਦੱਬ ਦਿਓ, ਕਿਉਂਕਿ ਜਦੋਂ ਲਾਈਕ ਕਰਦੇ ਹੋ ਹੌਸਲਾ ਜਿਹਾ ਬਣਿਆ ਰਹਿੰਦਾ ਜੀ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਤੁਸੀਂ ਦੇਖ ਰਹੇ ਹੋ, ਸਾਰੇ ਜਣੇ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਇਸੇ ਤਰ੍ਹਾਂ ਦੀ ਹਰ ਰੋਜ਼ ਆਪਾਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ। ਜੇ ਤੁਸੀਂ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਨੀਚੇ ਇੱਕ Subscribe ਦਾ ਬਟਨ ਵੀ ਹੋਊਗਾ, ਚੈਨਲ ਦਾ ਉਹ Subscribe ਬਟਨ ਹੈ, ਉਹਨੂੰ ਕਲਿੱਕ ਕਰ ਦਿਓ, ਦੱਬ ਦਿਓ ਜੀ ਵੱਧ ਤੋਂ ਵੱਧ। ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲੇ ਉਸੇ ਟਾਈਮ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਇਆ ਕਰੂਗਾ ਤੇ ਉਸੇ ਟਾਈਮ ਤੁਸੀਂ ਆਪਣੀ ਨਵੀਂ ਜਿਹੜੀ ਜਦੋਂ ਵੀ ਆਪਾਂ ਵੀਡੀਓ ਪਾਵਾਂਗੇ ਤੁਸੀਂ ਦੇਖ ਲਿਆ ਕਰੋਗੇ ਜੀ। ਠੀਕ ਹੈ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਣਾ ਕਮੈਂਟਾਂ ਦਾ ਟਾਈਮ ਆ ਗਿਆ, ਜਿੰਨੇ ਤੁਸੀਂ ਕਮੈਂਟ ਕੀਤੇ ਹੋਏ ਆ ਜੀ ਤੁਹਾਨੂੰ ਮੈਂ ਸਾਰੇ ਦੱਸ ਦਿੰਨੇ। ਤੁਸੀਂ ਬਹੁਤ ਸਾਰੇ ਕਮੈਂਟ ਕਰਦੇ ਹੁੰਦੇ ਹੋ ਤੇ ਸਭ ਤੋਂ ਜਿਹੜਾ ਪਹਿਲਾ ਕਮੈਂਟ ਹੈ ਜੀ ਆਪਣੇ ਕੋਲੇ ਜੀ ਐਸ ਇਹਨਾਂ ਨੇ ਭੇਜਿਆ, ਕਿੱਥੇ ਆ ਮਕਾਨ ਬਾਈ? ਜਿਹੜਾ ਮਕਾਨ ਹੈ ਜੀ ਆਹ, ਇਹਦੇ ਵਿੱਚ ਆਪਾਂ ਲੋਕੇਸ਼ਨ ਦਿੱਤੀ ਵੀ ਹੋਈ ਹੈ ਤੇ ਤੁਹਾਨੂੰ ਮੈਂ ਦੱਸ ਦਿੰਦਾ ਜੀ, ਆਹ ਜਿਹੜਾ ਮਕਾਨ ਤੁਸੀਂ ਦੇਖ ਰਹੇ ਹੋ, ਜਿਹੜੀ ਵੀਡੀਓ ਤੇ ਤੁਸੀਂ ਕਮੈਂਟ ਪਾਇਆ ਜੀ ਐਸ ਜੀ, ਇਹਨਾਂ ਨੇ ਕਮੈਂਟ ਜਿਹੜਾ ਪਾਇਆ, ਠੀਕ ਹੈ ਜੀ। ਤੇ ਆਹ ਜਿਹੜਾ ਫਗਵਾੜੇ ਏਰੀਆ 'ਚ ਹੈ ਮਕਾਨ ਤੁਸੀਂ ਪੁੱਛੇ, ਤੁਸੀਂ ਫਗਵਾੜੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਬਾਕੀ ਨੰਬਰ ਆਪਾਂ ਵੀਡੀਓ 'ਚ ਦੇ ਰੱਖਿਆ, ਫਗਵਾੜੇ ਤੋਂ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਇਹਨਾਂ ਦਾ ਪਿੰਡ ਹੈ ਜੀ। ਜਿਹੜਾ ਸੈਕਿੰਡ ਆਪਣੇ ਕੋਲੇ ਕਮੈਂਟ ਪਹੁੰਚਿਆ, ਇਹਨਾਂ ਦਾ ਨਾਮ ਹੈ ਰਾਣੀ ਅਰੋੜਾ। ਮੇਰੀ ਭੈਣ ਨੇ ਹੀ ਹਰ ਰੋਜ਼ ਇਹ ਕਮੈਂਟ ਕਰਦੇ ਹੁੰਦੇ ਆ, ਹਰ ਰੋਜ਼ ਵੀਡੀਓ ਦੇਖਦੇ ਹੁੰਦੇ ਆ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਮੇਰੀ ਭੈਣ ਰਾਣੀ ਅਰੋੜਾ ਜੀ, ਤੇ ਤੁਸੀਂ ਨਾਈਸ ਕਿਹਾ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਅਗਲਾ ਕਮੈਂਟ ਮੈਂਡੀ ਨੇ ਕੀਤਾ ਜੀ, ਇਹਨਾਂ ਨੇ ਇਮੋਜੀ ਭੇਜਿਆ ਫਲਾਵਰ ਜਿਹੇ ਵਾਲਾ, ਬਹੁਤ ਬਹੁਤ ਸ਼ੁਕਰੀਆ ਜੀ। ਤੁਸੀਂ ਕੁਝ ਵੀ ਸੈਂਡ ਕੀਤਾ, ਚਾਹੇ ਨਿੱਕਾ ਮੋਟਾ ਕੁਝ ਵੀ, ਬਹੁਤ ਵਧੀਆ ਲੱਗਿਆ ਹੋ ਜੀ। ਤੇ ਸਰਬਜੀਤ ਕੌਰ ਅਗਲਾ ਕਮੈਂਟ ਇਹਨਾਂ ਨੇ ਕੀਤਾ, ਇਹਨਾਂ ਨੇ ਕਿਹਾ ਵੀਰ ਜੀ ਨਕੋਦਰ ਵਿੱਚ ਦੱਸਿਓ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਨਕੋਦਰ ਤੋਂ ਵੀ ਲੈ ਕੇ ਪਹੁੰਚਾਂਗੇ। ਤੇ ਜਿੱਥੋਂ ਜਿੱਥੋਂ ਆਪਣੇ ਕੋਲੇ ਕਮੈਂਟ ਆਉਂਦੇ ਰਹਿੰਦੇ ਆ, ਜਿਹੜੇ ਜਿਹੜੇ ਏਰੀਏ ਚੋਂ ਆਪਾਂ ਲੈ ਕੇ ਉੱਥੋਂ ਪਹੁੰਚਦੇ ਰਹਿੰਦੇ ਆ ਜੀ ਮਕਾਨ, ਕੋਠੀ, ਘਰ। ਤੇ ਜਲੰਧਰ ਤੋਂ ਕਿੰਨੇ ਤੁਸੀਂ ਕਮੈਂਟ ਪਾਏ ਸੀਗੇ, ਤੁਹਾਡੇ ਵਾਸਤੇ ਜਲੰਧਰ ਏਰੀਏ ਚੋਂ ਆਪਾਂ ਲੈ ਕੇ ਪਹੁੰਚੇ ਆ ਅੱਜ ਦੀ ਆਹ ਵੀਡੀਓ। ਤੇ ਜਿਹੜਾ ਸੈਕਿੰਡ ਹੈ ਜੀ, ਇਹਨਾਂ ਦਾ ਨਾਮ ਹੈ ਐਨ ਸਿੰਘ ਐਚ ਸਿੰਘ, ਇਹਨਾਂ ਦਾ ਨਾਮ ਇਹੀ ਧਰਿਆ ਹੋਇਆ ਜੀ। ਇਹਨਾਂ ਨੇ ਯਮੁਨਾ ਨਗਰ ਦਸ ਤੋਂ ਬਾਰਾਂ ਲੱਖ ਤੱਕ ਮਕਾਨ ਜਾਂ ਕੋਠੀ ਦੀ ਮੰਗ ਪਾਈ ਹੈ ਜੀ। ਯਮੁਨਾ ਨਗਰ ਤੋਂ ਕੋਈ ਗੱਲ ਨਹੀਂ ਜੀ, ਤੁਸੀਂ ਫਰਮਾਇਸ਼ ਪਾਈ ਹੈ, ਤੁਸੀਂ ਇੰਨੀ ਉਮੀਦ ਲੈ ਕੇ ਪਹੁੰਚੇ, ਕਮੈਂਟ ਵੀ ਕੀਤਾ, ਟੈਨਸ਼ਨ ਨਾ ਲਓ ਜੀ, ਜਲਦੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚਾਂਗੇ ਯਮੁਨਾ ਨਗਰ ਏਰੀਏ ਚੋਂ ਵੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਯਮੁਨਾ ਨਗਰ ਏਰੀਏ ਚੋਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਕਿਸੇ ਕੋਲੇ ਮਕਾਨ, ਘਰ, ਕੋਠੀ ਹੈ ਜੀ ਵਧੀਆ ਰੇਟ 'ਚ, ਤੁਸੀਂ ਭੇਜੋ ਨਾਲ ਦੀ ਨਾਲ। ਇਹਨਾਂ ਨੇ ਜਿਨ੍ਹਾਂ ਨੇ ਕਮੈਂਟ ਪਾਇਆ ਐਨ ਸਿੰਘ ਜੀ ਨੇ, ਤੁਹਾਡਾ ਮਕਾਨ, ਕੋਠੀ, ਘਰ ਜੋ ਵੀ ਹੈ ਦਸ ਤੋਂ ਪੰਦਰਾਂ ਲੱਖ ਦੇ ਵਿੱਚ ਖਰੀਦ ਲੈਣਗੇ ਜੀ। ਤੇ ਭੱਟੀ ਸਾਹਿਬ ਅੱਗੇ ਅਰਨਵ ਭੱਟੀ ਸਾਹਿਬ, ਇਹਨਾਂ ਨੇ ਕਿਹਾ ਐਡਰੈਸ ਕੀ ਹੈ ਸਰ? ਆ ਜਿਹੜੀ ਵੀਡੀਓ ਤੇ ਤੁਸੀਂ ਕਮੈਂਟ ਪਾਇਆ ਵਿੱਚ ਲਿਖਿਆ ਹੋਇਆ ਜੀ ਐਡਰੈਸ ਵੀ, ਤੇ ਤੁਸੀਂ ਚੈੱਕ ਕਰੋ ਜੀ। ਅਗਲਾ ਕਮੈਂਟ ਫਿਰ ਤੋਂ ਲੋਕੇਸ਼ਨ ਦਾ ਹੈ, ਤੇ ਜਿਹੜੀ ਮਕਾਨ ਤੇ, ਜਿਹੜੇ ਕੋਠੀ ਤੇ, ਜਿਹੜੀ ਵੀਡੀਓ ਤੇ ਤੁਸੀਂ ਕਮੈਂਟ ਪਾਇਆ ਇਹ ਤੇ ਵੀ ਅੰਦਰ ਲਿਖਿਆ ਹੋਇਆ ਤੇ ਤੁਸੀਂ ਚੈੱਕ ਕਰੋ ਜੀ ਵੀਡੀਓ। ਤੇ ਇੱਕ ਬੇਨਤੀ ਕਰੂੰਗਾ ਜੀ, ਜਦੋਂ ਤੁਸੀਂ ਵੀਡੀਓ ਦੇਖਦੇ ਹੋ ਟਪਾ ਟਪਾ ਕੇ ਵੀਡੀਓ ਨਾ ਦੇਖਿਆ ਕਰੋ, ਕਿਉਂਕਿ ਐਡਰੈਸ ਜਾਂ ਲੋਕੇਸ਼ਨ ਜਾਂ ਫਿਰ ਨੰਬਰ ਮਾਲਕ ਦਾ ਅੱਗੇ ਪਿੱਛੇ ਹੋ ਜਾਂਦਾ। ਪੂਰੀ ਵੀਡੀਓ ਦੇਖੋਗੇ ਪੂਰੀ ਵਧੀਆ ਤਰੀਕੇ ਨਾਲ ਸਭ ਕੁਝ ਤੁਹਾਨੂੰ ਪਤਾ ਲੱਗ ਜਾਊਗਾ ਜੀ।
ਠੀਕ ਹੈ ਜੀ, ਸਾਰੇ ਵੀਡੀਓ ਦੇਖਿਆ ਕਰੋ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਪੂਰੀ ਵੀਡੀਓ ਦੇਖ ਲਈ ਤੁਸੀਂ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੁਸੀਂ ਜੁੜੇ ਰਹੋ ਤੇ ਜੁੜੇ ਰਹੋ ਜੀ, ਜੁੜ ਕੇ ਰਿਹਾ ਕਰੋ ਤੇ ਬਹੁਤ ਖੁਸ਼ੀ ਹੁੰਦੀ ਆ, ਵਧੀਆ ਲੱਗਦਾ ਜੀ। ਬਾਕੀ ਅੱਜ ਲਈ ਬਸ ਇੰਨੇ ਜੀ, ਜਲਦੀ ਮਿਲਦੇ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ, ਤੇ ਜਲਦੀ ਮਿਲਦੇ ਹਾਂ। ਖੁਸ਼ ਰਹੋ ਜੀ, ਆਪਣੇ ਘਰੇ ਰਹੋ ਤੇ ਥੋੜੀ ਠੰਡ ਜ਼ਿਆਦਾ ਹੀ ਹੋਈ ਪਈ ਆ, ਥੋੜਾ ਜਿਹਾ ਬਚਾਅ ਰੱਖਿਆ ਕਰੋ ਜੀ। ਬਾਕੀ ਲਾਈਕ ਕਰਕੇ ਹੌਸਲਾ ਜ਼ਰੂਰ ਵਧਾਇਆ ਕਰੋ।